ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਨਿਊ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ, ਬੇਬੀ ਵੀ ਬਿਲਕੁਲ ਠੀਕ ਠਾਕ ਹੈ ਜੀ। ਤੇ ਅੱਜ ਦੇ ਇਸ ਬਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਪੰਜ਼ੀਰੀ ਦੇ ਵਿੱਚ ਹਰਗੁਣ ਨੂੰ ਤੇ ਮੈਨੂੰ ਕੀ ਕੁਝ recieve ਹੋਇਆਗਾ। ਤੇ ਆਪਾਂ ਇਸ ਬਲੌਗ ਦੇ ਵਿੱਚ ਇਹ ਨਹੀਂ ਦੱਸਾਂਗੇ ਕਿ ਕਿਹਨੇ ਕੀ ਦਿੱਤਾ ਹਨਾ ਜੀ, ਇਹ ਸ਼ੇਅਰ ਨਹੀਂ ਕਰਾਂਗੇ। ਆਪਾਂ ਤੁਹਾਨੂੰ ਸਿਰਫ ਦਿਖਾਵਾਂਗੇ ਕਿ ਕੀ ਕੁਝ recieve ਹੋਇਆ ਆਪਾਂ ਨੂੰ ਹਰਗੁਣ ਦੇ ਲਈ, ਠੀਕ ਹੈ ਜੀ। ਸ਼ੁਰੂਆਤ ਕਰਦੇ ਹਾਂ ਆਪਾਂ ਇਸ ਪਿੱਲੋ ਤੋਂ, ਜਿਹਦੀ ਕਿ ਹਰਗੁਣ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਕਿਉਂਕਿ ਉਹਦਾ ਜਿਹੜਾ ਸਿਰ ਹੈਗਾ ਨਾ ਉਹ ਬਹੁਤ ਲੰਬਾ ਹੈ, ਪਤਾ ਨਹੀਂ ਕਿਉਂ ਵੀ ਇਸ ਤਰ੍ਹਾਂ ਲੰਬਾ ਹੈਗਾ ਉਹਦਾ ਸਿਰ, ਗੋਲ ਨਹੀਂ ਹੈਗਾ ਗਾ। ਤੇ ਕੁਛ ਹਨਾ ਵੀ ਜਿਹੜੀਆਂ ਬੁੜੀਆਂ ਹੁੰਦੀਆਂ ਨੇ ਉਹ ਕਹਿ ਦਿੰਦੀਆਂ ਨੇ ਕਿ ਟੇਢਾ ਸਵਾਉਣ ਨਾਲ ਹਨਾ, ਬੱਚੇ ਨੂੰ ਟੇਢਾ ਸਿਰ ਕਰਕੇ ਪਾਉਣ ਨਾਲ ਵੀ ਜ਼ਿਆਦਾ ਸਿਰ ਲੰਬਾ ਹੋ ਜਾਂਦਾ ਹੈਗਾ, ਤਾਂ ਫਿਰ ਵੀ ਐਵੇਂ ਇੱਦਾਂ ਦੇ ਪਿੱਲੋ 'ਤੇ ਪਾਉਣਾ ਚਾਹੀਦਾ ਹੈਗਾ ਬੱਚੇ ਨੂੰ। ਤੇ ਪਰ ਵੀਰੇ ਇਹ ਸਹੀ ਨਹੀਂ ਬਣਾਇਆ ਹੋਇਆ ਹੈਗਾ ਹਨਾ। ਮੈਂ ਤੇ ਪਾਇਆ ਹਰਗੁਣ ਨੂੰ, ਤੇ ਆਹ ਚੀਜ਼ਾਂ ਨੇ ਜਿਹੜੀਆਂ ਥੋੜ੍ਹੀਆਂ ਹੋਰ ਉੱਚੀਆਂ ਬਣਾਉਣੀਆਂ ਸੀ ਉਹਨਾਂ ਨੇ। ਹਰਗੁਣ ਨਾ ਧੱਕੇ ਨਾਲ ਫਿਰ ਫਿਰ ਸਿਰ ਟੇਢਾ ਕਰ ਲੈਂਦਾ ਤੇ ਇਹਦੇ ਉੱਤੇ ਰੱਖ ਕੇ ਨਾ ਸਿਰ ਟੇਢਾ ਕਰਕੇ ਪੈ ਜਾਂਦਾ ਹੈਗਾ। ਸੋ ਕੁਛ ਜ਼ਿਆਦਾ ਹੈਲਪਫੁਲ ਤਾਂ ਨਹੀਂ ਰਿਹਾ ਪਰ ਜੀ, ਪਰ ਫਿਰ ਵੀ ਕੁਛ ਨਾ ਕੁਛ ਹੱਦ ਤੱਕ ਹੈਲਪ ਦਿੰਦਾ ਇਹ, ਠੀਕ ਹੈ ਜੀ। ਤੇ ਉਹ ਹੈਗਾ ਬੜਾ ਕਿਊਟ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਸੀਗੀ ਆਪਣੀ ਫਸਟ ਚੀਜ਼। ਤੇ ਆਹ ਵਾਲੀਆਂ ਖੇਡਾਂ recieve ਹੋਈਆਂ ਨੇ ਜੀ, ਐਦਾਂ ਦੀ ਆਵਾਜ਼ ਕਰਦੀਆਂ ਨੇ ਇਹ। ਤੇ ਫਰੂਟ ਨੇਗੇ ਸਾਰੇ ਇਹ, ਤੇ ਸੌਫਟ ਹੁੰਦੇ ਨੇਗੇ, ਜਦੋਂ ਕਿ ਬੱਚਾ ਹਨਾ ਦੰਦ ਕੱਢਦਾ ਹੁੰਦਾ ਹੈਗਾ ਨਾ, ਉਦੋਂ ਇਹ ਵਧੀਆ ਰਹਿੰਦੇ ਨੇਗੇ, ਤਾਂ ਬੱਚਾ ਇਹਨੂੰ ਚੱਬੀ ਜਾਂਦਾ ਰਹਿੰਦਾ ਹੈਗਾ। ਤੇ ਠੀਕ ਹੈ ਜੀ, ਇਹ ਹੋ ਗਈ ਸੈਕਿੰਡ ਚੀਜ਼ ਆਪਣੀ। ਤੇ ਇੱਕ ਆਹ recieve ਹੋਏ ਨੇ ਵੀਰੇ ਟਾਵਲ, ਇਹ ਤਾਂ ਸਿੰਪਲੀ ਤੁਹਾਨੂੰ ਪਤਾ ਹੀ ਹੈ। ਤੇ ਇੱਕ ਆਹ ਵਾਲਾ ਆਹ ਸੌਫਟ ਜਿਹਾ ਟਾਵਲ ਹੈਗਾ। ਤੇ ਇਸ ਤੋਂ ਬਾਅਦ ਜੀ ਇੱਕ ਆਹ ਵਾਲਾ recieve ਹੋਇਆ ਆਪਾਂ ਨੂੰ, ਹੈਂਡ ਟਾਵਲ ਹੈ ਸ਼ਾਇਦ, ਤੇ ਇਸ ਤਰ੍ਹਾਂ ਦਾ ਇਹ ਸੌਫਟ ਜਿਹਾ ਵੀ ਸਟੱਫ ਇਹਦਾ। ਤੇ ਇੱਕ ਆਹ ਵਾਲਾ ਟਾਵਲ recieve ਹੋਇਆ, ਇਹ ਬਹੁਤ ਸੌਫਟ ਹੈਗਾ।
ਸੋਹਣਾ ਲੱਗਿਆ ਮੈਨੂੰ। ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ ਵਧੀਆ ਲੱਗੀ। ਤੇ ਨੈਕਸਟ ਆਪਾਂ ਸੂਟਾਂ ਦੀ ਵੀਡੀਓ ਪਾਉਣੀ ਸਟਾਰਟ ਕਰਨੀਆਂ ਨੇ ਬਸ ਇਸ ਵੀਡੀਓ ਤੋਂ ਬਾਅਦ। ਜਿਹੜੇ ਆਪਾਂ ਸੂਟ ਤੁਹਾਨੂੰ ਪਹਿਲਾਂ ਦਿਖਾਏ ਸੀ ਕਿ ਮੇਰੇ ਕੋਲ ਪਏ ਆ, ਆਪਾਂ ਸਟਿਚ ਕਰਾਉਣੇ ਆ, ਤਾਂ ਆਪਾਂ ਸਟਿਚ ਵਾਲੀ ਲੁੱਕ ਉਹਨਾਂ ਦੀ ਦਿਖਾਵਾਂਗੇ ਕਿ ਕਿੱਦਾਂ ਦੇ ਬਣੇ, ਕਿੱਦਾਂ ਦੇ ਲੱਗ ਰਹੇ ਨੇ। ਠੀਕ ਹੈ ਜੀ, ਕਿੱਦਾਂ ਦਾ ਡਿਜ਼ਾਈਨ ਬਣਵਾਇਆ ਆਪਾਂ। ਤੇ ਆਹ ਦੇਖੋ ਜੀ, ਹਰਗੁਣ ਦੇ ਛੋਟੇ ਛੋਟੇ ਸੂਟ ਨੇਗੇ ਇਹ, ਹਾਫ ਬਾਜ਼ੂ ਨੇਗੀਆਂ। ਸੂਟ ਵੀ ਦੱਸਿਓ ਕਿਹੜਾ ਤੁਹਾਨੂੰ ਸਭ ਤੋਂ ਵਧੀਆ ਲੱਗਿਆ। ਇਹਦੇ ਨਾਲ ਨਿੱਕਰ ਹੈ ਜੀ। ਠੀਕ ਹੈ ਜੀ, ਇਹ ਹੋ ਗਿਆ ਫਸਟ। ਆਪਾਂ ਨਾਲ ਦੀ ਨਾਲ ਹੀ ਤੈਅ ਲਗਾ ਦੇਣੀ ਹੈ ਕਿਉਂਕਿ ਹਰਗੁਣ ਰੋਣ ਲੱਗ ਗਿਆ ਤਾਂ ਫਿਰ ਆਪਾਂ ਤੋਂ ਇਕੱਠੇ ਵੀ ਨਹੀਂ ਹੋਣੇ ਇਹ ਇੱਕੋ ਦਮ। ਹੋ ਗਿਆ ਜੀ ਫਸਟ ਸੂਟ। ਨੈਕਸਟ ਆਹ ਵਾਲਾ recieve ਹੋਇਆ ਆਪਾਂ ਨੂੰ। ਸਾਰੇ ਜਾਣੇ ਨਾ ਛੋਟੇ ਛੋਟੇ ਕੱਪੜੇ ਲਿਆਏ, ਜਿਵੇਂ ਕਿ ਤਿੰਨ ਕੁ ਮਹੀਨੇ ਤੱਕ ਆਉਣਗੇ ਬੱਚੇ ਦੇ, ਹਨਾ, ਤਿੰਨ ਜਾਂ ਚਾਰ ਮਹੀਨੇ ਤੱਕ। ਇਸ ਤੋਂ ਬਾਅਦ ਠੰਡ ਆ ਜਾਣੀ ਹੈ ਤੇ ਫਿਰ ਉਸ ਤੋਂ ਬਾਅਦ ਬੇਬੀ ਜ਼ਿਆਦਾ ਵੱਡਾ ਹੋ ਜਾਣਾ ਹੈ ਨਾ, ਤੇ ਸਾਰੇ ਆਪਾਂ ਨੂੰ ਹੁਣੀ ਪਾਉਣੇ ਪੈਣਗੇ ਉਹਦੇ। ਤੇ ਆ ਦੇਖੋ ਜੀ, ਐਡੇ ਐਡੇ ਕਨੇ ਨਿੱਕਰ ਆ, ਬਿਲਕੁਲ ਛੋਟੀ ਜੀ ਆ, ਸ਼ਾਇਦ ਦੋ ਕੁ ਮਹੀਨਿਆਂ ਦੇ ਹਰਗੁਣ ਦੇ ਆ ਜਾਣੀਆਂ ਨੇ ਇਹ। ਆ ਦੇਖੋ, ਇਹ ਫੁੱਲ ਬਾਜ਼ੂ ਦਾ ਹੈ, ਥੋੜੀ ਠੰਡ 'ਚ ਵੀ ਪੈ ਜਾਣਾ ਹੈਗਾ। ਠੀਕ ਹੈ ਜੀ, ਆ ਇਹਦੇ ਨਾਲ ਹੈਗੀ ਹੈ ਜੀ ਪਜਾਮੀ, ਤੇ ਆ ਵੀ ਲੋਅਰ ਹੈ ਜੀ ਇਹਦੇ ਨਾਲ, ਤੇ ਇਹਦੇ ਨਾਲ ਆਹ ਵਾਲਾ ਝੱਗਾ ਹੈ ਜੀ। ਠੀਕ ਹੈ ਜੀ, ਇਸ ਤੋਂ ਬਾਅਦ ਮੈਂ ਜਿਹੜਾ ਸਾਰਾ ਸਮਾਨ ਹੈ ਉਹ ਆਪਣੇ ਕੋਲ ਰਖਵਾ ਲਿਆ ਸੀਗਾ ਕਿਉਂਕਿ ਆਪਾਂ ਵੇਟ ਨਹੀਂ ਚੱਕ ਸਕਦੇ, ਸ਼ਾਇਦ ਰਹਿ ਵੀ ਗਿਆ ਹੋਵੇ ਕੁਛ। ਤੇ ਆਹ ਦੇਖੋ ਜੀ, ਇਹ ਥੋੜੇ ਵੱਡੇ ਆ, ਇਹ ਸ਼ਾਇਦ ਇੱਕ ਸਾਲ ਦੇ ਦੇ ਆ ਜਾਣਗੇ ਬੇਬੀ ਦੇ। ਬਾਕੀ ਸਾਰੇ ਜਾਣੇ ਛੋਟੇ ਛੋਟੇ ਲੈ ਕੇ ਆਏ ਆ ਬਿਲਕੁਲ। ਆਹ ਉਹਦੇ ਨਾਲ ਨਿੱਕਰ ਹੈ ਜੀ, ਜਿਹੜਾ ਮੈਂ ਤੁਹਾਨੂੰ ਹੁਣ ਦਿਖਾ ਕੇ ਹਟੀ ਹਾਂ ਝੱਗਾ। ਆਹ ਨਿੱਕਰ ਹੈ ਜੀ ਇਹ ਝੱਗੇ ਨਾਲ।
ਆ kismatpreet ਦੇ ਨੇ ਜੀ, ਨਾਲ ਨਾਲ kismatpreet ਦੇ ਵੀ ਆਏ ਨੇ ਸੂਟ, ਲੋਅਰ ਤੇ ਟੀ-ਸ਼ਰਟ। ਇਹ ਵੀ ਹਰਗੁਣ ਦਾ ਜੀ। ਇਹ ਹੈਗਾ ਸਰਦੀਆਂ ਵਾਲਾ, ਇਹਦੇ ਨਾਲ ਉੱਪਰ ਦੀ ਜੈਕਟ ਹੈਗੀ ਹੈ ਜੀ ਤੇ ਨੀਚੇ ਹੈਗੀ ਹੈ ਟੀ-ਸ਼ਰਟ ਫੁੱਲ ਬਾਜ਼ੂ ਦੀ। ਇਹ ਸਰਦੀਆਂ ਦੇ ਵਿੱਚ ਵੀ ਪੈ ਜਾਣਾ ਮੈਨੂੰ ਲੱਗਦਾ ਹੈ, ਪਰ ਨਾਲ ਇਹਦੇ ਨਿੱਕਰ ਹੈ ਜੀ, ਨਹੀਂ ਪੈਣਾ ਸਰਦੀ ਦੇ ਵਿੱਚ। ਠੀਕ ਹੈ ਜੀ, ਇੱਕ ਆ ਹੋ ਗਿਆ ਜੀ ਹਰਗੁਣ ਦਾ ਛੋਟਾ ਜਿਹਾ ਝੱਗਾ। ਖਿਲਾਰਾ ਮੈਂ ਬਹੁਤ ਪਾਤਾ ਬੈੱਡ ਤੇ। ਤੇ ਆ ਆਪਾਂ ਨੂੰ ਇਹ ਸੀਗੀ ਹਰਗੁਣ ਦੇ ਸੂਟ। ਤੇ ਉਸ ਤੋਂ ਬਾਅਦ ਆ ਹੋ ਗਏ ਜੀ ਰੈੱਡ ਐਂਡ ਬਲੂ। ਛੋਟੇ ਜਿਹੇ ਬੱਚੇ ਦੇ ਰੈੱਡ ਰੈੱਡ ਟੀ-ਸ਼ਰਟ ਵਗੈਰਾ ਪਾਈ ਹੋਵੇ ਨਾ, ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਅੱਛੀ ਲੱਗਦੀ ਹੈ ਮੈਨੂੰ। ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਣਾ ਬਲੌਗ ਨਹੀਂ ਆਇਆ ਸੀਗਾ ਕਾਫੀ ਦਿਨਾਂ ਤੋਂ, ਕਿਉਂਕਿ ਮੇਰੇ ਤੋਂ ਵੀਡੀਓ ਬਣੀ ਨਹੀਂ ਹੈਗੀ ਗੀ। ਤੇ ਕੱਲ ਪੰਜੀਰੀ ਵਾਲੇ ਆਏ ਸੀਗੇ ਤਾਂ ਵੀ ਮੇਰੇ ਤੋਂ ਬਲੌਗ ਨਹੀਂ ਸ਼ੂਟ ਹੋਇਆ, ਕਿਉਂਕਿ ਕੋਈ ਵੀ ਮੇਰੇ ਆਖੇ ਨਹੀਂ ਲੱਗਿਆ ਬੱਚਾ, ਕਿਉਂਕਿ ਸਾਰੇ ਆਪਣੀ ਮਸਤੀ ਦੇ ਵਿੱਚ ਸੀਗੇ, ਕੋਈ ਮਤਲਬ ਕਿਸੇ ਨੇ ਗੱਲ ਨਹੀਂ ਸੁਣੀ। ਮੈਂ ਕਿਹਾ ਸੀ ਇੱਕ ਦੋ ਨੂੰ ਕਿ ਤੁਸੀਂ ਮੇਰਾ ਬਲੌਗ ਸ਼ੂਟ ਕਰ ਦਿਓ ਬਾਹਰੋਂ ਹਨਾ, ਜਦੋਂ ਆਉਣਗੇ ਪੰਜੀਰੀ ਵਾਲੇ ਉਦੋਂ, ਤੇ ਸਾਰਾ ਵਿਊ ਤੁਸੀਂ ਵੀ ਮਤਲਬ ਕਲੈਕਟ ਕਰ ਲਿਓ ਸਾਰੀ ਵੀਡੀਓ, ਪਰ ਕਿਸੇ ਨੇ ਵੀਰੇ ਗੱਲ ਨਹੀਂ ਸੁਣੀ ਹੈਗੀ, ਤਾਂ ਕਰਕੇ ਫਿਰ ਪੰਜੀਰੀ ਵਾਲਾ ਬਲੌਗ ਹੈ ਜਿਹੜਾ ਉਹ ਆਪਣੇ ਤੋਂ ਨਹੀਂ ਬਣਿਆ। ਤੇ ਆਪਾਂ ਮੈਂ ਸੋਚਿਆ ਚਲੋ ਕੱਲ੍ਹ ਨੂੰ, ਮੈਂ ਕਿਹਾ ਜਿਹੜਾ ਵੀ ਆਪਾਂ ਨੂੰ ਜਿਹੜਾ ਵੀ ਕੁਛ recieve ਹੋਊਗਾ ਹਨਾ, ਕੱਪੜੇ ਵਗੈਰਾ ਜਾਂ ਹੋਰ ਕੁਛ ਆਈਟਮਸ, ਮੈਂ ਕਿਹਾ ਉਹ ਆਪਾਂ ਸ਼ੇਅਰ ਕਰ ਲਾਂਗੇ। ਤਾਂ ਫਿਰ ਮੈਂ ਅੱਜ ਬਲੌਗ ਜਿਹੜਾ ਉਹ ਸ਼ੂਟ ਕੀਤਾ। ਤੇ ਆਹ ਦੇਖੋ ਜੀ, ਇਹ ਵੀ ਮੈਨੂੰ ਬਹੁਤ ਪਿਆਰਾ ਲੱਗਿਆ। ਠੀਕ ਹੈ ਜੀ, ਇੱਕ ਇਹ ਸੂਟ ਹੋਇਆ recieve ਆਪਾਂ ਨੂੰ। ਤੇ ਜਿਹੜੇ ਇਸ ਵੀਡੀਓ ਰਾਹੀਂ ਮੇਰੇ ਚੈਨਲ ਤੇ ਨਿਊ ਆਉਣਗੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਤੇ ਆਪਣਾ ਜਿਹੜਾ ਇੱਕ ਖੁਸ਼ਖਬਰੀ ਹੈ, ਤੇ ਮੇਰੇ ਸਬਸਕ੍ਰਾਈਬਰ ਜਿਹੜੇ ਮੈਨੂੰ ਪਿਆਰ ਕਰਦੇ ਨੇ, ਮੇਰੇ ਵੀਵਰਸ ਨੇ ਜਿਹੜੇ, ਉਹਨਾਂ ਲਈ ਤੇ ਕੀ ਕਿ ਆਪਣੇ ਜਿਹੜੇ ਸਬਸਕ੍ਰਾਈਬਰ ਸੀ ਉਹ ਤਾਂ ਆਪਣੇ ਪੂਰੇ ਹੋ ਗਏ ਸੀਗੇ ਤੇ ਹਜ਼ਾਰ ਤੋਂ ਮਤਲਬ ਪਲੱਸ ਹੋ ਗਏ ਸੀ, ਤੇ ਜਿਹੜਾ ਆਪਣਾ ਵਾਚ ਟਾਈਮ ਹੈ ਉਹ ਵੀ ਪੂਰਾ ਹੋਣ ਵਾਲਾ ਜੀ। ਤੇ ਸਪੋਰਟ ਕਰਦੇ ਰਹੋ ਇਸ ਤਰ੍ਹਾਂ ਹੀ, ਤੇ ਜਿਹੜਾ ਆਪਣਾ ਵਾਚ ਟਾਈਮ ਹੈ ਉਹ ਵੀ ਛੇਤੀ ਪੂਰਾ ਹੋ ਜਾਊਗਾ।
ਤੁਹਾਡੀ ਸਪੋਰਟ ਦੇ ਨਾਲ। ਤੇ ਇੱਕ ਆਹ ਵਾਲਾ ਸੂਟ recieve ਹੋਇਆ ਜੀ ਮੈਨੂੰ ਆਪਣੇ ਲਈ, ਔਰਗੈਂਜ਼ਾ ਦਾ ਸਟੱਫ ਹੈ ਇਹ, ਤੇ ਜਿਹੜਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ ਜੀ ਉਹ ਵੀ ਔਰਗੈਂਜ਼ਾ ਦਾ ਹੀ ਹੈ ਦੁਪੱਟਾ ਵੀ, ਠੀਕ ਹੈ ਜੀ। ਤੇ ਇੱਕ ਆਹ ਆਪਾਂ ਨੂੰ ਕਾਟਨ ਦਾ recieve ਹੋਇਆ ਹੈ, ਪਿਓਰ ਕਾਟਨ ਕੈਮਰਿਕ ਹੈ, ਕੈਮਰਿਕ ਦੇ ਵਿੱਚ, ਤੇ ਇਹਦੇ ਨਾਲ ਪਿਓਰ ਦਾ ਜਿਹੜਾ ਦੁਪੱਟਾ ਪ੍ਰਿੰਟਡ, ਠੀਕ ਹੈ ਜੀ। ਤੇ ਦੇਖਦੇ ਹਾਂ ਆਪਾਂ ਕਿਹੜੇ ਕਿਹੜੇ ਸਟਿਚ ਕਰਵਾਉਣੇ ਆ ਇਹਨਾਂ ਚੋਂ। ਤੇ ਮੰਮੀ ਕਹਿ ਰਹੇ ਸੀ ਪਿੰਡ ਵਾਲੇ ਕਿ ਸਾਰੇ ਨਹੀਂ ਸਟਿਚ ਕਰਵਾਉਣੇ, ਤੂੰ ਕੁਛ ਕੁ ਰੱਖ ਲਈ, ਦੇਣ ਲੈਣ ਦੇ ਵੀ ਕੰਮ ਆ ਜਾਂਦੇ ਹੁੰਦੇ ਨੇਗੇ। ਉਹ ਐਦਾਂ ਦੀ ਨੇ ਮੰਮੀ ਮੇਰੇ, ਇਹ ਸੂਟ ਜ਼ਿਆਦਾ ਨਹੀਂ ਸਟਿਚ ਕਰਵਾਉਣ ਦਿੰਦੇ ਉਹ। ਤੇ ਇੱਕ ਆਹ ਵਾਲਾ ਜੀ ਮਸ਼ਲੀਨ ਦਾ ਹੈ ਸਟੱਫ ਇਹਦਾ ਸੂਟ ਦਾ, ਤੇ ਸੋਹਣਾ ਲੱਗਿਆ ਮੈਨੂੰ, ਨਾਈਸ ਆ। ਤੇ ਚਲੋ ਦੇਖਦੇ ਹਾਂ ਕਿਹੜਾ ਕਿਹੜੇ ਬਣਵਾਉਣੇ ਨੇ, ਕਿਹੜੇ ਕਿਹੜੇ ਨਹੀਂ ਬਣਵਾਉਣੇ, ਠੀਕ ਹੈ ਜੀ। ਇਹ ਮੈਚਿੰਗ ਸੂਟ ਸੀਗਾ। ਸਿਜ਼ੇਰੀਅਨ ਤੋਂ ਬਾਅਦ ਬੈਕ ਪੇਨ ਬਹੁਤ ਹੁੰਦਾ ਜੀ, ਇਹਦਾ ਕੋਈ ਹੱਲ ਦੱਸਿਓ ਜਿਹਨੂੰ ਕਿਸੇ ਨੂੰ ਪਤਾ ਹੈਗਾ ਕਿ ਕਿਉਂ ਹੁੰਦਾ ਗਾ, ਹਨਾ। ਐਵੇਂ ਜੇ ਵੀ ਕਿਤੇ ਤਾਂ ਬੈਕ ਪੇਨ ਉੱਪਰ ਜੇ ਹੁੰਦਾ ਗਾ, ਕਿਤੇ ਨੀਚੇ ਜੇ ਹੁੰਦਾ ਗਾ, ਕਿਤੇ ਸੈਂਟਰ ਜੇ 'ਚ ਹੋਣ ਲੱਗ ਜਾਂਦਾ ਹੈਗਾ, ਐਂ ਕਿਉਂ ਹੁੰਦਾ ਗਾ ਬਈ? ਥੋੜ੍ਹਾ ਕੁ ਚਿਰ ਹਨਾ ਬਾਹਰ ਬਹਿ ਜਾਈਏ, ਥੋੜ੍ਹਾ ਜਿਹਾ ਚਿਰ ਤੋਰਾ ਫੇਰਾ ਕਰ ਲਈਏ, ਉਹਦੀ ਢੂਹੀ ਦੁਖਣ ਲੱਗ ਜਾਂਦੀ ਹੈ। ਪਤਾ ਨਹੀਂ ਕਦੋਂ ਕੁ ਮਤਲਬ ਤਕੜੇ ਜਿਹੇ ਹੋਵਾਂਗੇ ਪਹਿਲਾਂ ਵਰਗੇ। ਤੇ ਇੱਕ ਆਹ recieve ਹੋਇਆ ਜੀ ਸੂਟ ਆਪਾਂ ਨੂੰ, ਕਿਹੜਾ ਸੂਟ ਕਹਿੰਦੇ ਨੇ ਇਹਨੂੰ, ਬਨਾਰਸੀ ਕਹਿੰਦੇ ਨੇ ਸ਼ਾਇਦ, ਤੇ ਕਮੈਂਟ ਕਰਕੇ ਦੱਸਿਓ ਕਿ ਬਨਾਰਸੀ ਵੀ ਕਹਿੰਦੇ ਨੇ ਕਿ ਮੈਂ ਗਲਤ ਕਹੀ ਜਾ ਰਹੀ ਹਾਂ। ਆਹ ਦੁਪੱਟਾ ਇਹਦੇ ਨਾਲ ਬਨਾਰਸੀ ਹੋਈ ਹੈ ਦੁਪੱਟਾ ਵੀ, ਪਰ ਇਹ ਨਾ ਖੜਦਾ ਨਹੀਂ ਹੁੰਦਾ ਬਈ ਸਿਰ ਤੇ, ਔਖਾ ਜਿਹਾ ਕਰਦਾ ਹੈਗਾ ਦੁਪੱਟਾ ਮੈਨੂੰ ਲੱਗਦਾ ਲੱਗਦਾ ਮੈਨੂੰ। ਤੇ ਇਹ ਐਵੇਂ ਦਾ ਹੈਗਾ। ਆਹ ਉੱਪਰੋਂ ਤਾਂ ਪ੍ਰਿੰਟ ਇਹਦਾ ਬਹੁਤ ਸੋਹਣਾ ਹੈਗਾ, ਵਾਈਟ ਦੇ ਨਾਲ ਉਹ ਕੀ ਟਾਈ ਐਂਡ ਡਾਈ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਹ ਹੋ ਗਏ ਸੀ ਤੇ ਆ ਥੋੜੇ ਜਿਹੇ ਸੂਟ ਰਹਿ ਗਏ ਕਿਸਮਤ ਦੇ। ਮੈਂ ਨਾ ਥੱਕ ਵੀ ਗਈ ਐਨੀ ਕੁ ਵੀਡੀਓ ਬਣਾਉਂਦੀ ਬਣਾਉਂਦੀ, ਐਵੇਂ ਕਰਕੇ ਮੇਰੇ ਤੋਂ ਬਲੌਗ ਨਹੀਂ ਸ਼ੂਟ ਹੁੰਦਾ ਜੀ। ਆਹ ਨਾ ਇਤਫਾਕ ਨਾਲ ਸ਼ਾਇਦ ਬੁਢਲਾਡਿਓਂ ਲਏ ਹੋਣਗੇ ਦੋਵਾਂ ਜਣਿਆਂ ਨੇ, ਕਿਹਨੇ ਲਏ ਨੇ ਸੂਟ ਇਹ ਨਾ ਇੱਕੋ ਜਿਹੇ ਦੋ ਹੋ ਗਏ ਹਰਗੁਣ ਕੋਲ। ਆਹ ਦੇਖੋ, ਠੀਕ ਹੈ ਜੀ। ਤੇ ਆਹ kismatpreet ਦਾ ਜੀ ਜੀਨ ਟੌਪ, ਜੀਨ ਦੇ ਨਾਲ ਟੀ-ਸ਼ਰਟ ਹੈਗੀ, ਐਦਾਂ ਦੀ ਜੀਨ ਹੈਗੀ ਇਹਦੇ ਨਾਲ, ਠੀਕ ਹੈ ਜੀ। ਤੇ ਇੱਕ ਆਹ ਹਲਕਾ ਜਿਹਾ ਸੂਟ ਹੈ ਜੀ, ਇਹ ਆਪਾਂ ਪਾ ਹੀ ਦੇਣਾ ਹਰਗੁਣ ਦੇ, ਸ਼ਾਇਦ ਹੈਗਾ ਵੀ ਛੋਟਾ ਹੀ ਹੈਗਾ।
ਸਟੱਫ ਉਹ ਹੈ, ਇਹ ਬਨਾਨਾ ਵਾਲਾ ਸਟੱਫ ਹੈਗਾ, ਠੀਕ ਰਹੂਗਾ ਹੁਣ ਹਰਗੁਣ ਦੇ ਘਰੇ ਪਾਉਣ ਵਾਸਤੇ। ਸਾਰੇ ਕੱਢ ਤੇ ਫਿਰ ਮੈਨੂੰ ਨਾ ਵੀਡੀਓ, ਜਦੋਂ ਵੀਡੀਓ ਬਣ ਗਈ ਫਿਰ ਮੈਨੂੰ ਵਿੱਚ ਪਾਣੇ ਵੀ ਔਖੇ ਹੋ ਜਾਣਗੇ ਤੈਆਂ ਮਾਰ ਮਾਰ ਕੇ। ਮੈਂ ਆ ਦੇਖੋ ਜੀ, ਛੋਟਾ ਸਾ। ਕਿਸਮਤਪ੍ਰੀਤ ਕਹਿ ਰਹੀ ਸੀਗੀ ਕਿ ਜਿਹੜੇ ਰਿਸ਼ਤੇਦਾਰ ਸੀ ਸਾਰੇ ਹਨਾ ਲੈ ਕੇ ਆਏ ਸੀਗੇ ਸੂਟ ਵਗੈਰਾ ਹਰ ਛੋਟੇ ਬੇਬੀ ਲਈ, ਤੇ ਕਿ ਮੇਰੇ ਕਿ ਹਰਗੁਣ ਲਈ ਜ਼ਿਆਦਾ ਸੂਟ ਆਏ ਨੇ ਮੰਮਾ, ਮੇਰੇ ਲਈ ਘੱਟ ਆਏ ਨੇਗੇ, ਐਦਾਂ ਕਿਉਂ ਹੈਗਾ? ਤੇ ਉਹਨੂੰ ਬੱਚੀ ਨੂੰ ਪਤਾ ਹੀ ਨਹੀਂ ਹੈਗਾ। ਮੈਂ ਉਹਨੂੰ ਸਮਝਾਇਆ ਕਿ ਤੈਨੂੰ ਵੀ ਇੰਨੇ ਹੀ ਆਏ ਸੀ ਜਦੋਂ ਤੂੰ ਹੋਇਆ ਸੀ, ਛੋਟਾ ਸੀ ਤੂੰ, ਤੇ ਹੁਣ ਤੂੰ ਵੱਡਾ ਹੋ ਗਿਆ। ਹੁਣ ਹਰਗੁਣ ਹੈ ਜਿਹੜਾ ਉਹ ਨਵਾਂ ਬੇਬੀ ਆਇਆ, ਤਾਂ ਕਰਕੇ ਉਹਨੂੰ ਜ਼ਿਆਦਾ ਸੂਟ recieve ਹੋਏ ਨੇ। ਤੇ ਹੁਣ ਆਪਣੀ ਜੀ ਲਾਸਟ ਜਿਹੜੀ ਚੀਜ਼ ਉਹ ਰਹਿ ਗਈ। ਤੇ ਇੱਕ ਆਪਾਂ ਨੂੰ ਆ recieve ਹੋਇਆ ਸੀ ਜੀ, ਇਹ ਪਤਾ ਨਹੀਂ ਝੂਲਾ ਹੈਗਾ ਕਿ ਵਾਕਰ, ਆਪਾਂ ਦੇਖਦੇ ਹਾਂ ਖੋਲ ਕੇ। ਠੀਕ ਹੈ ਜੀ, ਬੇਬੀ ਬਾਉਂਸਰ ਇਹਦੇ ਉੱਤੇ ਲਿਖਿਆ ਹੋਇਆ ਹੈਗਾ। ਕਿਸਮਤ ਹੈ ਨਹੀਂ ਘਰੇ, ਮੇਰੇ ਨਾਲ ਆ ਕੇ ਲੜੂਗੀ ਜ਼ਰੂਰ। ਕਹਿੰਦੀ ਸੀ ਕਿ ਮੈਂ ਜਦੋਂ ਮੈਂ ਮੰਮੀ ਤੇਰੇ ਕੋਲ ਹੋਈ ਨਾ ਉਦੋਂ ਓਪਨ ਕਰਨਾ ਇਹ, ਤੇ ਹੁਣ ਮੈਂ ਵਲੌਗ ਸ਼ੂਟ ਕਰਨਾ ਸੀ ਜੀ, ਤੇ ਉਹ ਹੈ ਨਹੀਂ ਘਰੇ, ਖੇਡਣ ਚਲੀ ਗਈ ਆ। ਮੰਮੀ ਬੇਬੀ ਨੂੰ ਲੈ ਕੇ ਬਾਹਰ ਬਹਿ ਗਏ ਸੀਗੇ ਤੇ ਮੈਂ ਸੋਚਿਆ ਕਿ ਮੈਂ ਵਲੌਗ ਸ਼ੂਟ ਕਰ ਲਾਂ। ਸੁੱਤਾ ਪਿਆ ਸੀ ਹਰਗੁਣ। ਇਹ ਤਾਂ ਮੈਨੂੰ ਲੱਗਦਾ ਜੀ ਜੜਵਾਉਣਾ ਪੈਣਾ ਹੈ ਆਪਾਂ ਨੂੰ, ਗੇਲੀ ਦੀ ਹੈਲਪ ਲੈਣੀ ਪੈਣੀ ਹੈ ਇਹਦੇ ਵਿੱਚ। ਤੇ ਚਲੋ ਕੋਈ ਨਾ, ਇੱਕ ਵਾਰੀ ਆਪਾਂ ਤੁਹਾਨੂੰ ਇਦਾਂ ਹੀ ਦਿਖਾ ਦਿੰਦੇ ਆ ਕਿ ਇਹ ਕਿਵੇਂ ਦਾ ਹੈ।
ਮੈਨੂੰ ਕਈ ਕਮੈਂਟ ਆਉਂਦੇ ਆ ਕਿ ਤੁਸੀਂ ਡੇਲੀ ਵਲੌਗ ਪਾਇਆ ਕਰੋ, ਤੇ ਡੇਲੀ ਵਲੌਗ ਵੀਰੇ ਸਟਾਰਟ ਕਰਾਂਗੇ। ਮੇਰਾ ਵੀ ਜੀ ਕਰਦਾ ਹੈ ਨਾ ਵੀ ਮੈਂ ਡੇਲੀ ਵਲੌਗ ਪਾਵਾਂ, ਪਰ ਥੋੜਾ ਬੇਬੀ ਛੋਟਾ ਹੋਣ ਕਰਕੇ ਮੇਰੇ ਤੋਂ ਨਹੀਂ ਬਣਾ ਪਾ ਵੀਡੀਓ ਬਣਾਈਆਂ ਨਹੀਂ ਜਾਂਦੀਆਂ ਹੈਗੀਆਂ, ਤਾਂ ਕਰਕੇ। ਤੇ ਐਵੇਂ ਦਾ ਜੀ ਇਹ, ਉਹ ਜਿਹੜਾ ਆਹ ਵਾਲਾ ਇਹ ਇਹਦੇ ਵਿੱਚ ਲੱਗੂਗਾ, ਪਤਾ ਨਹੀਂ ਨੀਚੇ ਲੱਗੂਗਾ ਇਹਦੇ। ਤੇ ਇਸ ਤਰ੍ਹਾਂ ਇਹਦੇ ਵਿੱਚ ਮੈਨੂੰ ਲੱਗਦਾ ਕੁਝ ਪੈਂਦਾ ਹੋਣਾ। ਆ ਬੈਲਟ ਲੱਗੀ ਹੋਈ ਹੈ ਜੀ, ਇਸ ਤਰ੍ਹਾਂ ਦਾ। ਇਹ ਹੈਵੀ ਨਹੀਂ ਹੈਗਾ ਜ਼ਿਆਦਾ, ਤੇ ਵਿੱਚ ਕਮੈਂਟ ਆਉਣਗੇ ਕਿ ਤੁਸੀਂ ਹੈਵੀ ਚੱਕ ਰਹੇ ਹੋਗੇ, ਕੁਛ ਆਪਦੇ ਹੁੰਦੇ ਨੇ ਨਾ ਰਿਸ਼ਤੇਦਾਰ। ਤੇ ਹਲਕਾ ਹੀ ਹੈ ਜੀ, ਹੈਵੀ ਨਹੀਂ ਹੈਗਾ ਇੰਨਾ। ਤੇ ਇਹ ਸ਼ਾਇਦ ਵੀ ਮਤਲਬ ਇਸ ਤਰ੍ਹਾਂ ਵੀ ਕੰਮ ਆ ਸਕਦਾ ਆਪਣੇ ਬੇਬੀ ਨੂੰ ਉਠਾਉਣ ਵਾਸਤੇ। ਇਸ ਤਰ੍ਹਾਂ ਵਿੱਚ ਪਾ ਕੇ ਬੇਬੀ ਨੂੰ ਆਪਾਂ ਚੱਕ ਵੀ ਸਕਦੇ ਹਾਂ ਇਹਨੂੰ। ਤੇ ਇਹਦੇ ਉੱਪਰ ਨਾ ਫੋਟੋਜ਼ ਦਿੱਤੀਆਂ ਹੋਈਆਂ ਨੇ, ਉਹ ਮੈਂ ਦੇਖੀਆਂ ਸੀ ਪਹਿਲਾਂ। ਇੱਕ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਵੀ ਮਤਲਬ ਬੇਬੀ ਨੂੰ ਵਿੱਚ ਪਾ ਕੇ ਇਹਨੂੰ ਆਪਾਂ ਚੱਕ ਸਕਦੇ ਹਾਂਗੇ, ਤੇ ਇੱਕ ਆਪਾਂ ਇਹਨੂੰ ਇਹਦੇ ਉਹ ਲੱਗੀਆਂ ਹੋਈਆਂ ਨੇਗੀਆਂ ਇੱਥੇ, ਆਹ ਦੇਖੋ ਆਹ ਚੀਜ਼ ਬਣੀ ਹੋਈ ਹੈ ਇਹਦੇ, ਆਹ ਕੁੰਡੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਤੇ ਰੱਸੀ ਪਾ ਕੇ ਆਪਾਂ ਇਹਨੂੰ ਟੰਗ ਕੇ ਝੂਲਾ ਵੀ ਬਣਾ ਸਕਦੇ ਹਾਂਗੇ ਝੂਟੇ ਦੇਣ ਵਾਸਤੇ, ਠੀਕ ਹੈ ਜੀ। ਤੇ ਆਹ ਵਾਲੀ ਚੀਜ਼ ਹੈ ਜਿਹੜੀ ਆਹ ਇਹਦੇ ਐਵੇਂ ਲੱਗ ਜਾਂਦੀ ਹੈ ਇਸ ਤਰ੍ਹਾਂ, ਠੀਕ ਹੈ ਜੀ, ਕਵਰ ਹੋ ਜਾਂਦਾ ਅੱਧਾ ਹੀ। ਤੇ ਇਸ ਤਰ੍ਹਾਂ ਜੇ ਉਹ ਚੀਜ਼ ਆਪਾਂ ਆਹ ਵਾਲਾ ਨਹੀਂ ਲਾਉਣਾ ਇਹਦੇ ਨੀਚੇ, ਤਾਂ ਇਹ ਇਸ ਤਰ੍ਹਾਂ ਵੀ ਆਪਾਂ ਇਹਨੂੰ ਕੋਈ ਮਤਲਬ ਜਿਵੇਂ ਕਿਸਮਤਪ੍ਰੀਤ ਹੈ ਹਨਾ, ਉਹ ਵੀ ਝੂਟੇ ਦੇ ਸਕਦੀ ਹੈ ਬੇਬੀ ਨੂੰ ਹਲਕੇ ਹਲਕੇ, ਠੀਕ ਹੈ ਜੀ। ਇਸ ਤਰ੍ਹਾਂ ਇਹਦੇ ਵਿੱਚ ਬੈਲਟ ਲੱਗੀ ਹੋਈ ਹੈ, ਆਪਾਂ ਬੇਬੀ ਨੂੰ ਪਾ ਕੇ ਬੈਲਟ ਲਗਾ ਸਕਦੇ ਹਾਂ। ਤੇ ਆਹ ਮੈਨੂੰ ਪਤਾ ਨਹੀਂ ਵੀ ਇਹ ਕਾਹਦੇ ਵਾਸਤੇ ਦਿੱਤਾ ਹੋਇਆ, ਤਾਂ ਕਮੈਂਟ ਕਰਕੇ ਦੱਸਿਓ ਜਿਹਨੂੰ ਪਤਾ ਹੈਗਾ ਕਿ ਇਹ ਕੀ ਕੀ ਹੈਲਪ ਮਿਲੂਗੀ ਇਹਦੇ ਨਾਲ, ਕੀ ਇਹ ਕਾਹਦੇ ਵਾਸਤੇ ਬਣਾਇਆ ਹੋਇਆ ਹੈਗਾ। ਇਸ ਤਰ੍ਹਾਂ ਇਹ ਬਣਿਆ ਹੋਇਆ, ਇਹਦੇ ਵਿੱਚ ਆਹ ਚੀਜ਼ ਮਤਲਬ ਬਣੀ ਹੋਈ ਹੈ, ਤੇ ਮੈਨੂੰ ਨਹੀਂ ਆਈਡੀਆ ਆਇਆ ਵੀ ਇਹ ਕਾਹਦੇ ਵਾਸਤੇ ਬਣਿਆ ਹੋਇਆ, ਬਾਕੀ ਤੁਸੀਂ ਦੱਸ ਦਿਓ ਮੈਨੂੰ। ਸ਼ਾਇਦ ਬੈਲਟ ਇਹਦੇ ਵਿੱਚ ਦੀ ਲੱਗਦੀ ਹੋਣੀ ਜਾਂ ਤਾਂ ਐਵੇਂ ਹਨਾ ਕੁਛ ਹੋਊਗਾ, ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ। ਤੇ ਆਹ ਇਹਦੇ ਪਤਾ ਨਹੀਂ ਆਹ ਵੀ ਕਾਹਦੇ ਵਾਸਤੇ ਲੱਗੀਆਂ ਹੋਈਆਂ ਨੇ, ਆਹ ਇਹਦੇ ਬੈਲਟਾਂ ਜਿਹੀਆਂ ਲੱਗੀਆਂ ਹੋਈਆਂ ਨੇ, ਸ਼ਾਇਦ ਇਸ ਤਰ੍ਹਾਂ ਪੈਂਦੇ ਹੋਣਗੇ।
ਠੀਕ ਹੈ ਜੀ, ਇੱਕ ਆਪਾਂ ਨੂੰ ਇਹ recieve ਹੋਇਆ ਸੀਗਾ ਤੇ ਇਹ ਸੀਗੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ recieve ਹੋਈਆਂ। ਵਿੱਚ ਰਹਿ ਵੀ ਗਿਆ ਹੋਣਾ ਕੋਈ ਸੂਟ ਕਿਸੇ ਦਾ ਤਾਂ ਗੁੱਸਾ ਨਹੀਂ ਕਰਨਾ। ਜਿਹੜੇ ਗੈਸਟ ਆਪਣੇ ਦੇਖਦੇ ਨੇ ਬਲੌਗ ਤੇ ਜਿਨ੍ਹਾਂ ਵੱਲੋਂ ਆਪਾਂ ਨੂੰ ਜਿਹੜੇ ਗਿਫਟ recieve ਹੋਏ ਨੇ, ਤੇ ਕੁਛ ਰਹਿ ਗਿਆ ਤਾਂ ਮਾਫ ਕਰਨਾ ਜੀ। ਵੈਸੇ ਮੈਂ ਆਪਣੇ ਕੰਨੀਓਂ ਸਾਰਾ ਕੁਝ ਕਲੈਕਟ ਕਰਕੇ ਬੈਠੀ ਸੀਗੀ ਤੇ ਫਿਰ ਮੈਂ ਵੀਡੀਓ ਸ਼ੂਟ ਕਰਨ ਲੱਗੀ ਸੀਗੀ। ਤੇ ਜੇ ਬਲੌਗ ਅੱਜ ਦਾ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਤੇ ਜਿਹੜੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਸੋਹਣੇ ਜਿਹੇ ਕਿਸੇ ਸੂਟ ਦਾ ਵਿਊ ਲੈ ਕੇ। ਤੇ ਆਵਾਜ਼ ਹੈ ਜਿਹੜੀ ਉਹ ਵੀ ਜ਼ਿਆਦਾ ਬੋਲਣ ਕਰਕੇ, ਕਿਉਂਕਿ ਕੱਲ ਪੰਜੀਰੀ ਸੀਗੀ, ਪੰਜੀਰੀ ਦਾ ਪ੍ਰੋਗਰਾਮ ਸੀ, ਕੱਲ ਵੀ ਜ਼ਿਆਦਾ ਬੋਲਿਆ ਗਿਆ ਥੋੜਾ, ਅੱਜ ਵੀ ਮੈਂ ਬਲੌਗ ਦੇ ਵਿੱਚ ਬੋਲ ਰਹੀ ਹਾਂ, ਉਹ ਮੈਂ ਇੰਨਾ ਨਹੀਂ ਬੋਲਦੀ ਤੇ ਤਾਂ ਕਰਕੇ ਜਿਹੜੀ ਆਵਾਜ਼ ਆ ਉਹ ਚੰਗੀ ਤਰ੍ਹਾਂ ਨਹੀਂ ਆ ਰਹੀ, ਬਦਲ ਗਈ ਆਵਾਜ਼। ਤੇ ਚਲੋ ਜੀ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਸੋਹਣਾ ਜਿਹਾ ਬਲੌਗ ਲੈ ਕੇ ਆਵਾਂਗੇ ਕਿਸੇ ਸੂਟ ਦੇ ਰਿਲੇਟਡ, ਸੂਟ ਦਾ ਕਿਸੇ ਦਾ ਵਿਊ ਦੇਵਾਂਗੇ ਤੁਹਾਨੂੰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।